ਲਓ ਜੀ, ਝੋਨਾ ਸਾਡਾ ਹੋ ਗਿਆ, ਪਰ ਹਾਲੇ ਵੱਢਣ ਵਾਲਾ ਨਹੀਂ ਹੋਇਆ, ਵੱਢਣ ਵਾਲਾ ਉੱਧਰ ਆ। ਅੱਜ ਝੋਨੇ ਦੀ ਸਾਡੇ ਵਾਢੀ ਹੋਊਗੀ ਤੇ ਆਹ ਹਾਲੇ ਦਸ ਦਿਨ ਠਹਿਰ ਕੇ ਹੋਊਗਾ। ਤੇ ਹੈਗਾ ਇਹ ਵੈਸੇ ਇੱਕ ਸੌ ਦਸ, ਪਰ ਸਮੈਲ ਕੋਲੋਂ ਲੰਘਦਿਆਂ ਨੂੰ ਇੱਦਾਂ ਆਉਂਦੀ ਵੀ ਜਿੱਦਾਂ ਬਾਸਮਤੀ ਹੁੰਦੀ ਆ, ਸ਼ਬਨਮ, ਬਾਸਮਤੀ ਸ਼ਬਨਮ, ਪਰ ਉਹਦੇ ਵਿੱਚੋਂ ਵੀ ਇੰਨੀ ਸਮੈਲ ਨਹੀਂ ਆਉਂਦੀ। ਇਹਦੇ ਵਿੱਚੋਂ ਸਮੈਲ ਬਹੁਤ ਆਉਂਦੀ ਜਦੋਂ ਕੋਲ ਦੀ ਲੰਘੀਦਾ ਆ। ਤੇ ਮੈਂ ਕਿਹਾ ਅਸੀਂ ਵੀ ਬਾਸਮਤੀ ਬੀਜੀ ਆ, ਕਹਿੰਦੇ ਨਹੀਂ, ਇਹ ਝੋਨਾ ਹੀ ਇੱਕ ਸੌ ਦਸ, ਬਹੁਤ ਵਧੀਆ ਸਮੈਲ ਆਉਂਦੀ ਹੈ। ਤੇ ਬਾਕੀ ਹੁਣ ਝਾੜ ਦੇਖੀਏ ਕਿੱਦਾਂ ਦਾ ਹੁੰਦਾ ਆ। ਤੇ ਥੋੜ੍ਹਾ ਜਿਹਾ ਆਪਾਂ ਖਾਣ ਨੂੰ ਵੀ ਐਤਕੀ ਇਹਦੇ ਵਿੱਚੋਂ ਰੱਖਾਂਗੇ, ਨਹੀਂ ਤਾਂ ਬਾਸਮਤੀ ਥੋੜ੍ਹੀ ਜਿਹੀ ਬੀਜੀ ਦੀ ਆ, ਇਸ ਵਾਰ ਅਸੀਂ ਬਾਸਮਤੀ ਨਹੀਂ ਬੀਜੀ। ਬੱਚੇ ਚੌਲਾਂ ਦੇ ਬਹੁਤ ਸ਼ੌਕੀਨ ਆ। ਤੇ ਦੇਖਦੇ ਹਾਂ ਰੱਖ ਕੇ ਵੀ ਕਿੱਦਾਂ ਦੀ ਹੁੰਦੀ ਆ ਇਹ। ਤੇ ਆਹ ਸਾਡੀਆਂ ਡੇਕਾਂ ਜਿਹੜੀਆਂ ਅਸੀਂ ਲਾਈਆਂ ਸੀ, ਸੋਹਣੀਆਂ ਹੋ ਗਈਆਂ ਆ। ਆਹ ਤੂਤ ਵੀ ਪੱਟ ਕੇ ਲਾਏ ਸੀ ਖੇਤਾਂ ਚੋਂ ਲਿਆ ਕੇ, ਇਹ ਵੀ ਹਰੇ ਹੋ ਗਏ ਆ। ਆਹ ਦੇਖੋ ਸਾਡਾ ਕੁੱਪ, ਜਿਹਦੀ ਅਸੀਂ ਵੀਡੀਓ ਬਣਾਈ ਸੀਗੀ, ਤੇ ਹੁਣ ਇਹਦੇ ਵਿੱਚ ਤੂੜੀ ਕੱਢ ਕੇ ਪਾਈ ਦੀ ਆ। ਤੇ ਇਹ ਕਣਕ ਦੀ ਵਾਢੀ ਤੋਂ ਬਾਅਦ ਜਿੱਦਾਂ ਕੁੱਪ ਬਣਦੇ ਆ, ਤੇ ਆਹ ਮੱਕੀ ਦੀ ਵਾਢੀ ਤੋਂ ਬਾਅਦ ਕੁੰਨੂ, ਇਹ ਵੀ ਪਸ਼ੂਆਂ ਦੇ ਚਾਰੇ ਦੇ ਕੰਮ ਆਉਂਦੇ ਆ, ਜਿੱਦਾਂ ਛੱਲੀਆਂ ਦੇ। ਛੱਲੀਆਂ ਦੀ ਜਿਹੜੀ ਫਸਲ ਆ ਉਹ ਸਾਰੇ ਕੰਮ ਆ ਜਾਂਦੀ ਹੈ। ਕਣਕ ਵੀ ਵੈਸੇ ਇੱਦਾਂ ਹੀ ਆਉਂਦੀ ਆ, ਦਾਣੇ ਖਾਣ ਦੇ ਕੰਮ ਆਉਂਦੇ ਆ ਤੇ ਤੂੜੀ ਪਸ਼ੂਆਂ ਦੇ ਕੰਮ। ਤੇ ਇਹ ਜਿਹੜੀਆਂ ਛੱਲੀਆਂ ਦੀ ਹੁੰਦੀ ਫਸਲ, ਇਹ ਦੇਖ ਲਓ ਦਾਣੇ ਵੀ ਸਾਡੇ ਆਟਾ ਬਣਾ ਕੇ ਸਾਡੀ ਰੋਟੀ ਦੇ ਕੰਮ ਆਉਂਦੇ ਆ, ਤੇ ਆਹ ਜਿਹੜਾ ਪਸ਼ੂਆਂ ਦੇ ਚਾਰੇ ਦੇ ਕੰਮ ਆਉਂਦੇ ਆ। ਤੇ ਆਹ ਢੇਰੀ ਲਾਈ ਆ ਜੀ ਅਸੀਂ, ਇਹ ਜਿਹਨਾਂ ਦਾਣੇ ਲੱਗੇ ਹੁੰਦੇ ਗੁੱਲ, ਇਹ ਸਾਡੇ ਬਾਲਣ ਦੇ ਕੰਮ ਆਉਂਦੇ ਆ। ਤੇ ਐਵੇਂ ਨਹੀਂ ਲੋਕ ਕਹਿ ਦਿੰਦੇ ਵੀ ਖੇਤੀ 'ਚ ਬਹੁਤ ਫਾਇਦਾ ਆ, ਖੇਤੀ ਕਰਨ ਵਾਲਾ ਬੰਦਾ ਚਾਹੀਦਾ ਆ। ਖੇਤੀ ਤੋਂ ਉੱਤੇ ਕੋਈ ਬਿਜ਼ਨਸ ਨਹੀਂ ਹੈਗਾ, ਕੋਈ ਨੌਕਰੀ ਨਹੀਂ ਹੈਗੀ, ਬੰਦਾ ਮਿਹਨਤ ਕਰਨ ਵਾਲਾ ਚਾਹੀਦਾ ਆ। ਬਾਰਾਂ ਮਹੀਨੇ ਕੰਮ ਚੱਲਦਾ ਆ। ਤੇ ਇਹ ਹੁਣ ਨੈਗੇਟਿਵ ਸੋਚ ਆ ਜਿਹੜੇ ਕਹਿੰਦੇ ਵੀ ਪੰਜਾਬ 'ਚ ਹੈ ਨਹੀਂ ਕੁਛ ਵੀ, ਹੈ ਨਹੀਂ ਕੁਛ ਵੀ, ਪੰਜਾਬ ਛੱਡ ਕੇ ਜਾ ਰਹੇ ਆ। ਪੰਜਾਬ 'ਚ ਬਹੁਤ ਕੁਛ ਆ, ਜੇ ਕਰਨ ਵਾਲਾ ਹੋਵੇ ਤੇ ਸਭ ਕੁਛ ਹੀ ਆ ਪੰਜਾਬ ਦੇ ਵਿੱਚ। ਹੁਣ ਥੋੜ੍ਹੇ ਦਿਨਾਂ ਬਾਅਦ ਦੇਖਿਓ ਇੱਥੇ ਕਿੱਦਾਂ ਹਰਿਆ ਭਰਿਆ ਹੋ ਜਾਣਾ ਆ। ਇੱਥੇ ਅਸੀਂ ਸਰਦੀਆਂ ਦੀਆਂ ਸਬਜ਼ੀਆਂ ਬੀਜਾਂਗੇ, ਮੂਲੀਆਂ, ਗਾਜਰਾਂ, ਸ਼ਲਗਮ, ਮੇਥੇ, ਧਨੀਆ, ਲਸਣ ਤੇ ਬਾਕੀ ਸਾਗ ਵਗੈਰਾ। ਸ਼ੌਂਕ ਹੋਣਾ ਚਾਹੀਦਾ ਕੰਮ ਕਰਨ ਦਾ।
ਦੇਖੋ, ਇਹ ਵੀ ਸਾਰਾ ਬਾਹਰ ਘੁੰਮ ਕੇ ਆ ਕੇ ਹੁਣ ਪੰਜਾਬ 'ਚ ਹੀ ਰੁੱਝ ਗਏ ਆ। ਤੁਹਾਨੂੰ ਕਿੱਦਾਂ ਦਾ ਲੱਗਦਾ ਆ ਬਾਹਰਲਾ ਦੇਸ਼ ਛੱਡ ਕੇ ਪੰਜਾਬ 'ਚ ਆ ਕੇ ਕੰਮ ਕਰਨਾ?
ਆਪਣਾ ਦੇਸ਼ ਆਪਣਾ ਹੀ ਹੁੰਦਾ, ਬਾਹਰਲਾ ਬਾਹਰਲਾ ਹੀ ਆ। ਉਹ ਕਿਸੇ ਦਾ ਕੰਮ ਕਰਨਾ, ਇਹ ਆਪਣਾ ਘਰ ਦਾ ਕੰਮ ਆ।
ਸਹੀ ਗੱਲ ਆ।
ਘੱਟ ਕਰ ਲਓ ਚਾਹੇ ਵੱਧ ਕਰ ਲਓ।
ਇਹਨਾਂ ਦੇ ਵਿਚਾਰਿਆਂ ਦੇ ਸ਼ੌਕੀਨ ਵੀ ਘਟੀ ਜਾਂਦੇ ਆ ਤੇ ਇਹਨਾਂ ਦੀ ਵੀ ਕਦਰ ਘਟ ਗਈ ਆ। ਪਹਿਲਾਂ ਇਹਨਾਂ ਦੀ ਬਹੁਤ ਸੀ, ਹੁਣ ਟਰੈਕਟਰਾਂ ਦੀ ਕਦਰ ਪੈ ਗਈ ਆ। ਚਲੋ ਟਰੈਕਟਰ ਵੀ ਵਧੀਆ ਆ, ਕੰਮ ਛੇਤੀ ਹੋ ਜਾਂਦੇ ਆ। ਸਾਧਨ ਸਾਰੇ ਹੀ ਆ ਪੰਜਾਬ ਦੇ ਵਿੱਚ ਖੇਤੀ ਕਰਨ ਦੇ। ਜਿਹੜੇ ਬੌਲਦਾਂ ਨਾਲ ਕਰਨੀ ਬੌਲਦਾਂ ਨਾਲ ਕਰ ਸਕਦਾ, ਜਿਹਨੇ ਟਰੈਕਟਰਾਂ ਨਾਲ ਕਰਨੀ ਆ ਟਰੈਕਟਰ ਨਾਲ ਵੀ ਕਰ ਸਕਦਾ ਆ। ਤੇ ਆਹ ਵੀ ਕਿੱਤਾ ਅਪਣਾਓ, ਇਹ ਵੀ ਵਧੀਆ ਆ, ਬਹੁਤ ਵਧੀਆ ਰੁਜ਼ਗਾਰ ਆ, ਬਹੁਤ ਵਧੀਆ ਟਾਈਮ ਪਾਸ ਹੁੰਦਾ ਆ। ਅੱਜ ਦੇ ਜ਼ਮਾਨੇ ਦੇ ਵਿੱਚ ਟਾਈਮ ਪਾਸ ਹੋ ਜਾਵੇ ਇੰਨਾ ਹੀ ਬਹੁਤ ਆ। ਕਿਸ ਕੁ ਵੇਲੇ ਆਉਣਾ ਉਹਨਾਂ ਨੇ ਵੱਢਣ?
ਦੇਖੋ, ਕਹਿੰਦੇ ਤਾਂ ਸੀਗੇ ਆਊਗੇ ਹੁਣ।
ਅੱਜ ਸਾਡੇ ਝੋਨੇ ਦੀ ਵਾਢੀ ਹੋਊਗੀ ਤੇ ਪਰਮਾਤਮਾ ਕਰੇ ਮੌਸਮ ਵਧੀਆ ਰਵੇ। ਹਾਲੇ ਤਾਂ ਵਧੀਆ ਹੀ ਹੈ, ਪਹਿਲਾਂ ਹੋਇਆ ਸੀ ਮੌਸਮ ਖਰਾਬ, ਪਰ ਪਰਮਾਤਮਾ ਨੇ ਸੁਣ ਲਈ ਆ। ਹੁਣ ਥੋੜ੍ਹੇ ਦਿਨ ਹੋ ਜਾਵੇ ਤਾਂ ਸਾਰਿਆਂ ਦੀਆਂ ਫਸਲਾਂ ਚੁੱਕ ਹੋ ਜਾਣ, ਝੋਨੇ ਚੱਕ ਹੋ ਜਾਣ, ਮਟਰ ਜੰਮ ਪੈਣ। ਤੇ ਵੈਸੇ ਤਾਂ ਪਰਮਾਤਮਾ ਦੇ ਹੱਥ 'ਚ ਹੀ ਆ ਜੋ ਵੀ ਆ, ਅਸੀਂ ਕਰ ਕੁਛ ਨਹੀਂ ਸਕਦੇ। ਤੇ ਬਸ ਉਹਦੇ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਪਰਮਾਤਮਾ ਸੁੱਖ ਰੱਖੀ, ਸਾਰਿਆਂ ਦੀਆਂ ਫਸਲਾਂ ਵਧੀਆ ਹੋਣ, ਟਾਈਮ ਨਾਲ ਚੱਕ ਹੋ ਜਾਣ। ਲਓ ਜੀ, ਸਾਡੇ ਲੇਬਰ ਲੱਗ ਚੁੱਕੀ ਆ ਤੇ ਮੈਂ ਚਾਹ ਵੀ ਬਣਾ ਲਈ ਆ ਉਹਨਾਂ ਲਈ ਤੇ ਹੁਣ ਮੈਂ ਆਪਣੇ ਲਈ ਚਾਹ ਬਣਾ ਰਹੀ ਹਾਂ, ਕਿਉਂਕਿ ਉਹਨਾਂ ਦੀ ਚਾਹ ਦੇ ਵਿੱਚ ਮਿੱਠਾ ਬਹੁਤ ਜ਼ਿਆਦਾ ਪਾਉਣਾ ਪੈਂਦਾ ਆ ਤੇ ਅਸੀਂ ਥੋੜ੍ਹੀ ਘੱਟ ਮਿੱਠੇ ਵਾਲੀ ਪੀਂਦੇ, ਮੈਂ ਤਾਂ ਬਿਲਕੁਲ ਨਹੀਂ ਮਿੱਠਾ ਪੀਂਦੀ, ਤੇ ਇਸ ਕਰਕੇ ਆਪਣੀ ਥੋੜ੍ਹੀ ਚਾਹ ਜੁਦੀ ਬਣਾਈ ਦੀ ਆ। ਤੇ ਹੁਣ ਅਰਮਾਨ ਦੇ ਪਾਪਾ ਗਏ ਉਹ ਆ ਪਿੰਡ ਨੂੰ, ਜਿੱਦਣ ਵਾਢੀ ਸ਼ੁਰੂ ਕਰਦੇ ਆ ਤੇ ਉਹ ਕਹਿ ਦਿੰਦੇ ਆ ਵੀ ਪਹਿਲਾਂ ਚਾਹ ਦੇ ਨਾਲ ਕੋਈ ਮਿੱਠਾ ਚਾਹੀਦਾ, ਤੇ ਫਿਰ ਅਸੀਂ ਵੀ ਕਹਿ ਮੱਥਾ ਟੇਕ ਕੇ ਵਾਢੀ ਸ਼ੁਰੂ ਕਰਨੀ ਆ। ਤੇ ਹੁਣ ਉਹ ਗਏ ਆ, ਦੇਖੀਏ ਕੀ ਲੈ ਕੇ ਆਉਂਦੇ ਤੇ ਫਿਰ ਉਹਨਾਂ ਨੂੰ ਚਾਹ ਦੇਣ ਜਾਊਗੇ। ਤੇ ਮੌਸਮ ਬਾਹਰ ਧੁੱਪ ਵੀ ਚੜ੍ਹੀ ਹੋ ਤੇ ਬੱਦਲ ਵੀ ਹੋਏ ਆ। ਵਾਹਿਗੁਰੂ। ਮਠਿਆਈ ਦਾ ਡੱਬਾ ਆ ਗਿਆ, ਦੇਖੀਏ ਕੀ ਲੈ ਕੇ ਆਏ ਆ। ਅੱਛਾ, ਰਸਗੁੱਲਾ, ਗੁਲਾਬ ਜਾਮੁਨ। ਮੈਂ ਤਾਂ ਕਿਹਾ ਸੀ ਬੇਸਣ ਲੈ ਕੇ ਆਉਗੇ। ਚਲੋ, ਇਹ ਜ਼ਿਆਦਾ ਜਿਹੜੀ ਲੇਬਰ ਹੈ ਸਾਡੇ ਰਸਗੁੱਲਿਆਂ ਦੇ ਸ਼ੌਕੀਨ ਆ, ਅਸੀਂ ਬੇਸਣ ਦੇ ਸ਼ੌਕੀਨ ਆ।
ਤੁਸੀਂ ਰਸਗੁੱਲੇ, ਗੁਲਾਬ ਜਾਮੁਨ, ਮੈਂ ਤਾਂ ਕਿਹਾ ਸੀ ਬੇਸਣ ਲੈ ਕੇ ਆਓਗੇ।
ਕੋਈ ਨਹੀਂ, ਬਿਸਕੁਟ ਫੇਰ ਲੈ, ਬੇਸਣ ਫੇਰ ਲੈ ਆਵਾਂਗੇ। ਇਹ ਰਸਗੁੱਲੇ ਉਹ ਉਹ ਬੰਦੇ ਨੂੰ ਝੋਨਾ ਵੱਢਦੇ ਆ, ਉਹਨਾਂ ਦੀ ਪਸੰਦ ਦੇ ਆ, ਉਹਨਾਂ ਨੂੰ ਦੇ ਆਂਗੇ ਦਿੱਤੇ ਆ।
ਚਲੋ ਵਧੀਆ, ਉਹਨਾਂ ਦੀ ਪਸੰਦ ਦੇ ਚਾਹੀਦੇ ਆ।
ਨਾਲੇ ਮੱਥਾ ਟੇਕ ਜਾਂਦਾ।
ਮੌਸਮ ਹੁਣ ਵਧੀਆ ਰਵੇ, ਮੀਂਹ ਦੱਸਿਆ ਤਾਂ।
ਆ ਵਧੀਆ ਨਿਕਲੇ।
ਜੀ ਪੂਨੀ ਸਾਹਿਬ ਤਾਂ ਹੁਣ ਚਲ ਗਏ ਆ ਚਾਹ ਲੈ ਕੇ, ਤੇ ਅਸੀਂ ਹੁਣ ਚਾਹ ਪੀ ਕੇ ਕਰਦੇ ਹਾਂ ਥੋੜ੍ਹੀ ਜਿਹੀ ਰੈਸਟ। ਤੇ ਦੇਖੋ ਮੈਂ ਕੰਮ ਸਾਰਾ ਨਿਬੇੜ ਲਿਆ ਆ, ਪੋਚੇ ਲਾ ਲਿਓ ਆ, ਸਫਾਈਆਂ ਸਫੂਈਆਂ ਕਰਕੇ ਹੁਣ ਮੈਂ ਵਿਹਲੀ ਆ, ਤੇ ਹੁਣ ਚਾਹ ਪੀ ਕੇ ਥੋੜ੍ਹਾ ਚਿਰ ਕਰਾਂਗੇ ਰੈਸਟ, ਤੇ ਫਿਰ ਉਹ ਤੋਂ ਬਾਅਦ ਦੁਪਹਿਰ ਦਾ ਕੰਮ ਸ਼ੁਰੂ ਹੋ ਜਾਣਾ, ਬੱਚਿਆਂ ਨੇ ਸਕੂਲੋਂ ਆਉਣਾ ਆ। ਤੇ ਜਿੰਨਾ ਚਿਰ ਬੱਚੇ ਸਕੂਲ ਆ ਉਨਾ ਚਿਰ ਹੀ ਆ ਬਸ ਇੱਦਾਂ ਦਾ ਮਾਹੌਲ, ਫਿਰ ਕਿਤੇ ਬੈਗ, ਕਿਤੇ ਬੂਟ, ਕਿਤੇ ਯੂਨੀਫਾਰਮ। ਤੇ ਚਲੋ ਬੱਚਿਆਂ ਨਾਲ ਘਰ 'ਚ ਰੌਣਕ ਆ। ਤੇ ਉਸ ਤੋਂ ਬਾਅਦ ਅਸੀਂ ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਬਹੁਤ ਬਹੁਤ thank you ਤੁਹਾਡਾ ਸਾਡੀ ਵੀਡੀਓ ਦੇਖਣ ਲਈ, ਤੇ ਸਾਡੀਆਂ ਵੀਡੀਓ ਦੇਖਦੇ ਰਹੋ ਜੀ, ਸ਼ੇਅਰ ਕਰਦੇ ਰਹੋ ਜੀ। Thank you ਜੀ ਬਹੁਤ ਬਹੁਤ।